ਵੀਰੋ, ਅੱਜ ਗੱਲ ਕਰਦੇ ਹਾਂ ਕਿ ਚਿੜੀਆਂ ਕਿੱਧਰ ਗਾਇਬ ਹੋ ਗਈਆਂ। ਚਿੜੀਆਂ ਚਿੜੇ ਆਮ ਹੀ ਆਪਾਂ ਘਰਾਂ ਦੇ ਵਿੱਚ ਦੇਖਦੇ ਸੀਗੇ, ਬਾਲਿਆਂ ਵਾਲੀਆਂ ਸੱਤਾਂ ਦੇ ਵਿੱਚ ਇਹਨਾਂ ਦੇ ਆਲ੍ਹਣੇ ਹੁੰਦੇ ਸੀਗੇ, ਉਹ ਸੱਤਾਂ ਗਾਇਬ ਹੋ ਗਈਆਂ। ਰੋਸ਼ਨਦਾਨਾਂ ਦੇ ਵਿੱਚ ਆਲ੍ਹਣੇ ਹੁੰਦੇ ਸੀ ਇਹਨਾਂ ਦੇ, ਜਾਂ ਜਿਹੜੇ ਛੋਟੇ ਮੋਟੇ ਦਰਖਤ ਉਹਨਾਂ 'ਤੇ ਇਹਨਾਂ ਦੇ ਆਲ੍ਹਣੇ ਹੁੰਦੇ ਸੀਗੇ। ਆਮ ਹੀ ਇਹ ਘਰਾਂ ਦੇ ਵਿੱਚ, ਕਮਰਿਆਂ ਦੇ ਵਿੱਚ ਐਂ ਉੱਡੀਆਂ ਫਿਰਦੀਆਂ। ਸਵੇਰੇ ਸਵੇਰੇ ਚਿੜੀਆਂ ਦੀ ਆਵਾਜ਼ ਜਾਂ ਸ਼ਾਮ ਨੂੰ ਆਪਾਂ ਨੂੰ ਆਮ ਹੀ ਸੁਣਨ ਨੂੰ ਮਿਲਦੀ ਸੀਗੀ। ਅੱਜ ਕੱਲ੍ਹ ਦੇ ਬੱਚੇ ਇਹਨਾਂ ਨੂੰ ਨਹੀਂ ਸਮਝ ਸਕਦੇ ਕਿ ਕਿਹੜੇ ਪੰਛੀ ਸੀਗੇ। ਚਿੜੀਆਂ ਦੀਆਂ ਟੋਟਲ ਛੱਬੀ ਪ੍ਰਜਾਤੀਆਂ ਦੁਨੀਆ ਦੇ ਵਿੱਚ ਪਾਈਆਂ ਜਾਂਦੀਆਂ, ਜਿਨ੍ਹਾਂ ਦੇ ਵਿੱਚੋਂ ਪੰਜ ਪ੍ਰਜਾਤੀਆਂ ਭਾਰਤ ਦੇ ਵਿੱਚ ਆ ਅਤੇ ਛੱਬੀ ਪ੍ਰਜਾਤੀਆਂ ਦੇ ਵਿੱਚੋਂ ਨੱਬੇ ਪਰਸੈਂਟ ਚਿੜੀਆਂ ਖਤਮ ਹੋ ਗਈਆਂ ਦੁਨੀਆ ਦੇ ਵਿੱਚੋਂ। ਸਪੈਰੋ ਕਹਿ ਦਿੰਦੇ ਇਹਨਾਂ ਨੂੰ ਅੰਗਰੇਜ਼ੀ ਦੇ ਵਿੱਚ, ਹਿੰਦੀ ਦੇ ਵਿੱਚ ਗੌਰਈਆ ਕਹਿ ਦਿੰਦੇ ਆ। ਤਾਂ ਚਿੜੀਆਂ ਗਈਆਂ ਤਾਂ ਗਈਆਂ ਕਿੱਥੇ? ਕੀ ਕਾਰਨ ਇਹਨਾਂ ਦੇ ਵਿਲੁਪਤ ਹੋਣ ਦੇ, ਕਹਿ ਲਓ ਗਾਇਬ ਹੋਣ ਦੇ, ਇਹਨਾਂ ਦੇ ਖਤਮ ਹੋਣ ਦੇ? ਤਾਂ ਚਿੜੀਆਂ ਜਿਹੜਾ ਇਹਨਾਂ ਦਾ ਆਲ੍ਹਣੇ ਬਣਾਉਣ ਦਾ ਪ੍ਰੋਸੈਸ ਸੀਗਾ, ਜਿਵੇਂ ਆਪਾਂ ਦਰਖਤਾਂ ਨੂੰ ਸਾਂਗ ਦਿੰਦੇ ਹਾਂ ਸਿਆਲਾਂ 'ਚ, ਜਿਹੜੇ ਸਾਂਗੇ ਗਏ ਦਰਖਤਾਂ 'ਤੇ ਨਵੇਂ ਪੱਤੇ ਉੱਗਦੇ ਆ, ਠੀਕ ਹੈ, ਉਹ ਪੱਤਿਆਂ ਦੇ ਆਲ੍ਹਣੇ ਨਹੀਂ ਬਣ ਸਕਦੇ ਗੇ। ਉਹ ਪੱਤੇ ਉਹਨਾਂ ਦੀਆਂ ਚੁੰਝਾਂ ਤੋੜ ਨਹੀਂ ਸਕਦੀਆਂ, ਈਵਨ ਕਿਸੇ ਵੀ ਪੰਛੀ ਦੀਆਂ ਛੇਤੀ ਕਿਤੇ ਤੋੜ ਨਹੀਂ ਸਕਦੀਆਂ। ਬਹੁਤ ਸਾਰੇ ਪੰਛੀ ਚਿੜੀਆਂ ਤੋਂ ਇਲਾਵਾ ਹੋਰ ਵੀ ਬੜੇ ਗਾਇਬ ਹੋ ਗਏ। ਪਹਿਲਾਂ ਜਦੋਂ ਦਰਖਤ ਸਾਂਗਦੇ ਨਹੀਂ ਹੁੰਦੇ ਸੀਗੇ, ਤਾਂ ਜਿਹੜੀਆਂ ਪਤਲੀਆਂ ਪਤਲੀਆਂ ਟਾਹਣੀਆਂ ਵਿੱਚ ਹਰੇ ਹੋ ਜਾਂਦੇ ਸੀ, ਉਹ ਸੁੱਕੀਆਂ ਟਾਹਣੀਆਂ ਤੋੜ ਕੇ ਉੱਥੇ ਹੀ ਉਸੇ ਦਰਖਤ ਦੀ ਆਲ੍ਹਣਾ ਬਣਾ ਲੈਂਦੇ ਸੀਗੇ। ਹੁਣ ਉਹਨਾਂ ਨੂੰ ਦੂਰੋਂ ਦੂਰੋਂ ਚੀਜ਼ਾਂ ਲੱਭਣੀਆਂ ਪੈਂਦੀਆਂ। ਹੁਣ ਫਾਲਤੂ ਦਾ ਜਿਹੜਾ ਟਾਂਗਰ ਕਹਿ ਲਓ ਜਿਹੜਾ ਬਾਲਣ, ਉਹ ਹੈ ਨਹੀਂ ਗਾ, ਉਹਨਾਂ ਨੂੰ ਮਿਲਦਾ ਨਹੀਂ ਗਾ। ਪਹਿਲਾਂ ਹੋਰ ਚੀਜ਼ਾਂ ਉਹ ਖਾਲੀ ਵਾਹਣਾਂ ਦੇ ਵਿੱਚ ਜਿਹੜੇ ਹੁੰਦੇ ਸੀਗੇ ਘਾਹ ਫੂਸ, ਉਹਨਾਂ ਨੂੰ ਵੀ ਉਹ ਆਲ੍ਹਣਾ ਬਣਾ ਲੈਂਦੇ ਸੀਗੇ। ਅਤੇ ਇੱਕ ਕਾਰਨ ਮੋਬਾਇਲ ਜਿਹੜਾ ਰੇਡੀਏਸ਼ਨ, ਕੋਈ ਵੀ ਪੰਛੀ ਆ ਨਾ, ਧਰਤੀ ਦੀ ਮੈਗਨੈਟਿਕ ਫੀਲਡ ਦੇ ਨਾਲ ਆਪਣੀ ਉਹ ਇੱਧਰ ਉੱਧਰ ਜਾਣ ਦੀ ਦਿਸ਼ਾ ਤੈਅ ਕਰਦਾ ਗਾ। ਤਾਂ ਜਿਹੜੇ ਮੋਬਾਇਲ ਰੇਡੀਏਸ਼ਨ ਆ, ਉਹਨਾਂ ਦੀ ਇਹ ਜਿਹੜੀ ਕਲਾ ਉਹ ਕਹਿ ਲਓ ਪੰਛੀਆਂ ਨੂੰ ਮਿਲੀ ਹੋਈ ਨੈਚੁਰਲੀ, ਉਹਨੂੰ ਉਹ ਭੰਗ ਕਰਦਾ, ਮਤਲਬ ਉਹ ਆਪਣੀ ਦਿਸ਼ਾ ਹੀ ਨਹੀਂ ਤੈਅ ਕਰ ਸਕਦੇ। ਇਹ ਇੱਕ ਕਾਰਨ। ਦੂਜਾ ਜਿਹੜਾ ਦਰਖਤ ਸਾਂਗਣ ਨਾਲ ਜਿਹੜੇ ਇਹਨਾਂ ਨੂੰ ਆਲ੍ਹਣੇ ਨਹੀਂ ਮਿਲਦੇ ਕਿਤੇ ਰਹਿਣ ਨੂੰ। ਬਾਕੀ ਜਿਹੜਾ ਇਹਨਾਂ ਦਾ ਖਾਣਾ ਸੀਗਾ, ਇਹਨਾਂ ਦਾ ਖਾਣਾ ਸੀਗਾ ਸੁੰਡੀਆਂ ਖਾਣੀਆਂ ਬਰਸੀਨ ਤੋਂ, ਜਾਂ ਜਿਹੜੇ ਹੁਣ ਕੋਈ ਕੋਈ ਵੀ ਫਸਲ ਆ ਉਹ 'ਤੇ ਕੀਟ ਪਤੰਗੇ ਹੁੰਦੇ ਸੀਗੇ, ਉਹਨਾਂ ਨੂੰ ਖਾਣਾ। ਹੁਣ ਜਦੋਂ ਰੇਹਾਂ ਸਪਰੇਆਂ ਇੰਨੀਆਂ ਸਟਰੋਂਗ ਹੁੰਦੀਆਂ ਕਿ ਕੋਈ ਇਹਨਾਂ ਨੂੰ ਖਾਣ ਨੂੰ ਕੋਈ ਚੀਜ਼ ਮਿਲਦੀ ਕੋਈ ਨਹੀਂ ਹੈ। ਤੁਸੀਂ ਆਪ ਸੋਚੋ, ਜਦੋਂ ਉਹਨਾਂ ਦੇ ਖਾਣ ਨੂੰ ਕੁਝ ਨਹੀਂ ਰਿਹਾ, ਉਹਨਾਂ ਦੇ ਆਲ੍ਹਣਾ ਬਣਾਉਣ ਨੂੰ ਕੁਝ ਨਹੀਂ ਰਿਹਾ, ਅਤੇ ਉਹਨਾਂ ਦੀ ਮੈਗਨੈਟਿਕ ਫੀਲਡ ਜਿਹੜੀ ਉਹ ਭੰਗ ਹੋ ਗਈ ਆ, ਉਹ ਕਿਵੇਂ ਰਹਿਣ? ਠੀਕ ਆ, ਚਿੜੀਆਂ ਦੇ ਨਾਲ ਦੇ ਹੋਰ ਵੀ ਪੰਛੀ ਜਿਹੜੇ ਬਹੁਤ ਖਤਮ ਹੋ ਗਏ ਆ। ਪੈਸੇਂਜਰ ਪਿਜਨ ਹੁੰਦਾ ਸੀ, ਉਹ ਵੀ ਖਤਮ ਹੋ ਗਿਆ।
ਤਾਂ ਇਹੀ ਸਾਰੇ ਕਾਰਨ ਆ ਜਿਹੜਾ ਆਧੁਨਿਕਕਰਨ ਹੋ ਰਿਹਾ ਗਾ, ਉਹਦੇ ਕਰਕੇ ਇਹ ਜਿਹੜੇ ਪੰਛੀ ਆ ਹੁਣ ਇਹੋ ਜਿਹੀਆਂ ਜਗ੍ਹਾਵਾਂ 'ਤੇ ਚਲੇ ਗਏ ਆ ਜਿੱਥੇ ਇਹਨਾਂ ਦੀਆਂ ਪੀੜ੍ਹੀਆਂ ਰਹਿ ਸਕਣ। ਦਸ ਹਜ਼ਾਰ ਸਾਲਾਂ ਤੋਂ ਵੱਧ ਸਮੇਂ ਤੋਂ ਉਹ ਰਹਿ ਰਹੀਆਂ ਇਨਸਾਨਾਂ ਦੇ ਨਾਲ, ਜਿਵੇਂ ਕੁੱਤੇ ਰਹਿ ਰਹੇ ਆ। ਕੁੱਤੇ ਸਰਵਾਈਵ ਕਰ ਗਏ ਕਿਉਂਕਿ ਇਹਨਾਂ ਨੂੰ ਭੋਜਨ ਦੇ ਦਿੰਦੇ ਆ ਇਨਸਾਨ, ਪਰ ਉਹਨਾਂ ਲਈ ਕਿਸੇ ਨੇ ਕੁਛ ਨਹੀਂ ਸੋਚਿਆ ਗਾ ਕਿ ਇਹਨਾਂ ਨੇ ਵੀ ਸਾਡੇ ਨਾਲ ਹੀ ਰਹਿਣਾ ਗਾ। ਇਸੇ ਲਈ ਉਹ ਵਿਲੁਪਤ ਹੋ ਗਏ, ਉਹ ਖਤਮ ਹੋ ਗਈਆਂ। ਆਉਣ ਵਾਲੇ ਸਮੇਂ ਦੇ ਵਿੱਚ ਪੰਛੀ ਬਿਲਕੁਲ ਖਤਮ ਹੋ ਜਾਣਗੇ। ਪੰਛੀਆਂ ਨੂੰ ਦੇਖਣ ਲਈ ਲੋਕ ਜੰਗਲਾਂ 'ਚ ਜਾਇਆ ਕਰਨਗੇ ਕਿ ਆਹ ਪੰਛੀ ਹੁੰਦੇ ਸੀ ਪਹਿਲਾਂ ਸਾਡੇ ਸਾਥੀ। ਠੀਕ ਹੈ ਜੀ, ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਸੀ ਪ੍ਰੋਜੈਕਟ ਵਿਜ਼ਡਮ।